ਪੰਜਾਬ ਦੇ Ludhiana ਦੇ ਵਿੱਚ ਜ਼ਿਮਨੀ ਚੋਣਾਂ ਹੋਣ ਜਾ ਰਹੀਆਂ ਨੇ, ਉੱਥੇ ਹੀ ਕੱਲ 19 ਤਰੀਕ ਹੈ। ਕੱਲ ਲੋਕਾਂ ਦੇ ਵੱਲੋਂ ਆਪਣਾ ਮਤਦਾਨ ਦਿੱਤਾ ਜਾਏਗਾ ਤੇ ਮੈਂ ਇਸ ਵਕਤ Ludhiana ਦੇ ਖਾਲਸਾ ਕਾਲਜ ਵਿੱਚ ਮੌਜੂਦ ਹਾਂ, ਜਿੱਥੇ ਕਿ ਈਵੀਐਮ ਮਸ਼ੀਨਾਂ ਸਰਕਾਰੀ ਮੁਲਾਜ਼ਮਾਂ ਨੂੰ ਸੌਂਪੀ ਜਾ ਰਹੀਆਂ ਨੇ। ਤਸਵੀਰਾਂ ਸਭ ਤੋਂ ਪਹਿਲਾਂ ਤੁਹਾਨੂੰ ਦਿਖਾ ਦਿੰਦਾ ਕਿ ਕਿਸ ਤਰ੍ਹਾਂ ਜਿਹੜੀ ਕੀ ਹੈ ਸਰਕਾਰੀ ਮੁਲਾਜ਼ਮ ਇੱਥੇ ਪਹੁੰਚੇ ਹੋਏ ਨੇ ਤੇ ਉਹਨਾਂ ਨੂੰ ਜਿਹੜੀ ਕੀ ਹੈ ਈਵੀਐਮ ਮਸ਼ੀਨਾਂ ਜਿਹੜੀਆਂ ਉਹਨਾਂ ਦੇ ਹੱਥਾਂ ਵਿੱਚ ਸੌਂਪੀਆਂ ਗਈਆਂ। ਹਾਲਾਂਕਿ ਤੁਹਾਨੂੰ ਦੱਸ ਦਈਏ ਕਿ ਕੱਲ ਸਮਾਂ ਜਿਹੜਾ ਕੀ ਹੈ ਇੱਕ 7 ਵਜੇ ਤੋਂ ਲੈ ਕੇ ਸ਼ਾਮ 5 ਵਜੇ ਤੱਕ ਜਿਹੜਾ ਕੀ ਹੈ ਸਮਾਂ ਰੱਖਿਆ ਗਿਆ ਵਾ। ਤੇ ਤੁਹਾਨੂੰ ਤਸਵੀਰਾਂ ਸਰਕਾਰੀ ਮੁਲਾਜ਼ਮ ਦਿਖਾ ਰਹੇ, ਜਿੱਥੇ ਕਿ ਉਹਨਾਂ ਦੇ ਹੱਥਾਂ ਦੇ ਵਿੱਚ ਸੌਂਪੀਆਂ ਗਈਆਂ ਮਸ਼ੀਨਾਂ। ਹਾਲਾਂਕਿ ਤੁਹਾਨੂੰ ਦੱਸ ਦਈਏ ਕਿ 1,94,000 ਵੋਟ ਜਿਹੜੀ ਕੀ ਹੈ ਹੈਗੀ ਹੈ Ludhiana ਪੱਛਮੀ ਦੀ। ਤੇ ਇਹ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ ਕੁਛ ਤਸਵੀਰਾਂ ਤੁਹਾਨੂੰ ਮੈਂ ਦਿਖਾ ਰਿਹਾ ਕਿ ਇੱਥੇ ਸਰਕਾਰੀ ਮੁਲਾਜ਼ਮਾਂ ਦੇ ਹੱਥਾਂ ਦੇ ਵਿੱਚ ਮਸ਼ੀਨ ਜਿਹੜੀ ਸੌਂਪੀ ਗਈ ਹੈ ਤੇ ਇਹ ਸਰਕਾਰੀ ਮੁਲਾਜ਼ਮ ਜਿਹੜੇ ਸ਼ਾਮ ਨੂੰ ਜੇ ਵੱਖ-ਵੱਖ ਪੋਲਿੰਗ ਸਟੇਸ਼ਨ ਤੇ ਮਸ਼ੀਨਾਂ ਰੱਖ ਦੇਣਗੇ ਤੇ ਸਵੇਰੇ 4 ਵਜੇ ਤੜਕੇ ਉੱਥੇ ਜਾਣਗੇ ਤੇ 7 ਵਜੇ ਤੋਂ ਜਿਹੜੀ VOTING ਆ ਜਿਹੜੀਆਂ ਸ਼ੁਰੂ ਹੋ ਜਾਣਗੀਆਂ। ਹਾਲਾਂਕਿ ਇਹ ਟੈਸਟਿੰਗ ਵਗੈਰਾ ਵੀ ਕਰਦੇ, ਟੈਸਟਿੰਗ ਵਗੈਰਾ ਵੀ ਹੋ ਰਹੀ ਹੈ, ਸੈਨੀਟਾਈਜ਼ਰ ਵੀ ਜਿਹੜੇ ਕਿ ਉਹਨਾਂ ਨੂੰ ਦਿੱਤੇ ਜਾ ਰਹੇ ਨੇ, ਕਿਉਂਕਿ ਵੱਧ ਰਹੇ ਕਰੋਨਾ ਦੇ ਕੇਸਿਸ ਨੂੰ ਦੇਖਦੇ ਹੋਏ ਉਹਨਾਂ ਨੂੰ ਸੈਨੀਟਾਈਜ਼ਰ ਤੇ ਅਤੇ ਹੋਰ ਵੀ ਮੈਡੀਕਲ ਕਿੱਟਾਂ ਜਿਹੜੀ ਕੀ ਆ ਦਿੱਤੀਆਂ ਜਾ ਰਹੀਆਂ ਨੇ। ਹਾਲਾਂਕਿ ਤੁਹਾਨੂੰ ਦੱਸ ਦਈਏ ਕਿ ਪੂਰੀ VOTING ਜਿਹੜੀ ਕੀ ਹੈ 1,74,000 VOTING ਹੈ ਤੇ 194 ਬੂਥ ਜਿਹੜੇ ਕੀ ਹੈ Ludhiana ਪੱਛਮੀ ਦੇ ਵਿੱਚ ਹੈਗੇ ਨੇ। ਹਾਲਾਂਕਿ ਤਸਵੀਰਾਂ ਤੁਹਾਨੂੰ Ludhiana ਤੇ ਦਿਖਾ ਰਹੇ, ਜਿੱਥੇ ਕਿ ਕੱਲ ਤੁਹਾਨੂੰ ਅਸੀਂ ਪੂਰੀਆਂ ਚੋਣ ਪ੍ਰਚਾਰ ਦੀ ਤਸਵੀਰਾਂ ਵੀ ਜ਼ਰੂਰ ਦਿਖਾਈਆਂ ਕਿ ਕਿਸ ਤਰ੍ਹਾਂ ਚੋਣ ਪ੍ਰਚਾਰ ਦਾ ਪ੍ਰਚਾਰ ਹੋਇਆ ਤੇ ਕੱਲ ਸ਼ਾਮ 6 ਵਜੇ ਜਿਹੜਾ ਚੋਣ ਪ੍ਰਚਾਰ ਜਿਹੜਾ ਕੀ ਹੈ ਥੰਮ ਚੁੱਕਾ ਸੀਗਾ। ਹੁਣ ਵੱਖ-ਵੱਖ ਜਿਹੜੇ ਅਧਿਕਾਰੀਆਂ ਨੂੰ ਜਿਹੜੀ ਕੀ ਹੈ ਸਰਕਾਰੀ ਮੁਲਾਜ਼ਮਾਂ ਨੂੰ ਇਹ ਮਸ਼ੀਨਾਂ ਜਿਹੜੀਆਂ ਸੌਂਪੀ ਜਾ ਰਹੀਆਂ ਨੇ, ਈਵੀਐਮ ਮਸ਼ੀਨਾਂ ਸੌਂਪੀ ਜਾ ਰਹੀਆਂ ਨੇ। ਵੱਖ-ਵੱਖ ਜਿਹੜੇ ਕਿ ਡਿਟੇਲਾਂ ਵੀ ਚੈੱਕ ਕੀਤੀਆਂ ਜਾ ਰਹੀਆਂ ਨੇ। ਡਿਟੇਲਾਂ ਦੇ ਤੁਹਾਨੂੰ ਤਸਵੀਰਾਂ ਜ਼ਰੂਰ ਦਿਖਾ ਰਿਹਾ, ਡਿਟੇਲਾਂ ਵੀ ਚੈੱਕ ਕਰੀ ਜਾਈਆਂ। ਵੱਖ-ਵੱਖ ਜਿਹੜੀ ਹੈ ਆਬਜ਼ਰਵੇਸ਼ਨ ਜਿਹੜੇ ਮੁਲਾਜ਼ਮ ਨੇ ਹੈਲਪ ਡੈਸਕ ਨੂੰ, ਉਹਨਾਂ ਨੂੰ ਵੱਖ-ਵੱਖ ਡਿਊਟੀਆਂ ਜਿਹੜੀ ਕਿ ਮੁਲਾਜ਼ਮਾਂ ਦੀ ਲਾਈ ਜਾ ਰਹੀਆਂ ਨੇ। ਬੜੀ ਕੜੀ ਸੁਰੱਖਿਆ ਦੇ ਵਿੱਚ ਇਹ ਜਿਹੜੀਆਂ ਬੱਸਾਂ ਖੜੀਆਂ ਨੇ, ਇਹ ਬੱਸਾਂ ਦੇ ਵਿੱਚ ਜਿਹੜੇ ਮੁਲਾਜ਼ਮ ਬਹਿ ਕੇ ਜਾਣਗੇ ਤੇ ਵੱਖ-ਵੱਖ ਬੂਥਾਂ ਦੇ ਉੱਤੇ ਬਹਿ ਕੇ ਬੈਠਣਗੇ। ਹਾਲਾਂਕਿ ਕੁੱਲ ਵੋਟਾਂ ਵੀ ਤੁਹਾਨੂੰ ਦੱਸਦੀਆਂ ਨੇ, ਇਹ 1,74,000 ਵੋਟਾਂ ਨੇ ਤੇ ਇੱਥੇ ਕੱਲ Ludhiana ਦੇ ਵਿੱਚ ਪੱਛਮੀ ਚੋਣ ਹੋਣ ਜਾ ਰਹੀ ਹੈ, ਜ਼ਿਮਨੀ ਚੋਣ ਹੋਣ ਜਾ ਰਹੀ ਹੈ। ਹਾਲਾਂਕਿ ਕਾਫੀ ਸਿਆਸੀ ਅਖਾੜਾ ਲਗਾਤਾਰ ਭਖਦਾ ਵੀ ਨਜ਼ਰ ਆਇਆ ਸੀਗਾ ਤੇ ਤੁਹਾਨੂੰ ਗਰਾਊਂਡ ਲੈਵਲ ਤੇ ਵੀ ਜਿਹੜੀ ਆ ਆਪਾਂ ਜ਼ਿਮਨੀ ਚੋਣਾਂ ਦਾ ਪ੍ਰਚਾਰ ਵੀ ਦਿਖਾਇਆ ਤੇ ਕੱਲ ਪ੍ਰਚਾਰ ਜਿਹੜਾ ਕਿ ਥੰਮ ਚੁੱਕਾ ਸੀਗਾ ਤੇ ਹੁਣ ਈਵੀਐਮ ਮਸ਼ੀਨਾਂ ਸਰਕਾਰੀ ਮੁਲਾਜ਼ਮਾਂ ਦੇ ਹੱਥੇ ਦੇ ਚੁੱਕੇ ਨੇ ਤੇ ਹੁਣ ਬਾਈ ਇਲੈਕਸ਼ਨ ਹੈ ਕੱਲ। ਕੱਲ ਜ਼ਿਮਨੀ ਚੋਣਾਂ ਨੇ। ਜ਼ਿਮਨੀ ਚੋਣਾਂ ਦੇ ਦੌਰਾਨ ਕੱਲ ਕਾਫੀ ਮਤਦਾਨ ਦੇਣਗੇ ਲੋਕ, ਆਪਣਾ ਮਤ ਦਾ ਦਾਨ ਦੇਣਗੇ ਤੇ 23 ਜੂਨ ਨੂੰ ਜਿਹੜਾ ਰਿਜ਼ਲਟ ਆਏਗਾ। ਦੇਖਣਾ ਹੋਏਗਾ ਕਿ ਕਿਸ ਤਰ੍ਹਾਂ ਜਿਹੜੀ ਪਟਾਰੀ ਜਿਹੜੀ ਕੀ ਹੈ ਖੁੱਲਦੀ, ਕਿਸਮਤ ਖੁੱਲਦੀ ਹੈ। ਹਾਲਾਂਕਿ ਤੁਹਾਨੂੰ ਵੱਖ-ਵੱਖ ਤਸਵੀਰਾਂ ਜ਼ਰੂਰ ਦਿਖਾ ਰਹੇ ਹਾਂ। ਮਸ਼ੀਨਾਂ ਚੈਕਿੰਗ ਕੀਤੀ ਜਾ ਰਹੀ ਤੇ ਵੱਖ-ਵੱਖ ਕਾਗਜ਼ ਪੱਤਰ ਵੀ ਜਿਹੜੇ ਕੀ ਹੈ ਚੈੱਕ ਕੀਤੇ ਜਾ ਰਹੇ ਨੇ। ਹਾਲਾਂਕਿ ਕਾਫੀ ਪ੍ਰਬੰਧ ਜਿਹੜੇ ਕਿ ਇੱਥੇ ਕੀਤੇ ਹੋਏ ਨੇ ਤੇ ਇੱਥੇ ਇਹੀ ਬੱਸਾਂ ਦੇ ਵਿੱਚ ਜਾ ਕੇ ਜਿਹੜੀ ਹੈ ਸਰਕਾਰੀ ਮੁਲਾਜ਼ਮ ਜਿਹੜੇ ਕਿ ਇੱਥੇ ਰਵਾਨਾ ਹੋਣਗੇ। ਹਾਲਾਂਕਿ ਸ਼ਾਮ ਨੂੰ ਜਿਹੜੇ ਕਿ ਰਵਾਨਾ ਹੋਣਗੇ ਤੇ ਕੱਲ ਜਿਹੜੇ ਕੀ ਹੈ 4 ਵਜੇ ਜਿਹੜੇ ਕਿ ਮੁਲਾਜ਼ਮ ਆਪਣੀ ਆਪਣੀ ਸੀਟਾਂ ਤੇ ਬਹਿ ਜਾਣਗੇ ਤੇ ਬਹਿਣ ਤੋਂ ਬਾਅਦ 7 ਵਜੇ ਜਿਹੜੀ ਕਿ VOTING ਸ਼ੁਰੂ ਹੋਏਗੀ ਤੇ ਕੱਲ ਦੇ ਵੀ ਤੁਹਾਨੂੰ ਤਸਵੀਰਾਂ ਜ਼ਰੂਰ ਦਿਖਾਵਾਂਗੇ। ਹਾਲਾਂਕਿ ਹੁਣ ਜਿਮਨੀ ਚੋਣਾਂ ਅਖਾੜਾ ਜਿਹੜਾ ਕੀ ਹੈ ਕਾਫੀ ਭਖਿਆ ਹੋਇਆ ਸੀਗਾ ਤੇ ਹੁਣ 19 ਤਰੀਕ ਆ ਗਈ ਹੈ। 19 ਤਰੀਕ ਕੱਲ ਇਲੈਕਸ਼ਨ ਨੇ। ਕੱਲ ਇਲੈਕਸ਼ਨ ਦੇ ਦੌਰਾਨ ਤੁਹਾਨੂੰ ਸਾਰੀ ਤਸਵੀਰਾਂ ਤੁਹਾਡੇ ਤੱਕ ਸਾਂਝੀਆਂ ਕਰਾਂਗੇ। 23 ਜੂਨ ਨੂੰ ਰਿਜ਼ਲਟ ਹੈ। 23 ਜੂਨ ਨੂੰ ਰਿਜ਼ਲਟ ਹੋਣ ਤੋਂ ਬਾਅਦ ਤੇ ਉਸ ਤੋਂ ਬਾਅਦ ਦਿਖਾਵਾਂਗੇ ਕਿ ਕਿਸ ਦੀ ਕਿਸਮਤ ਦੀ ਪਟਾਰੀ ਖੁੱਲਦੀ ਹੈ। ਜੁੜੇ ਹੋ Ludhiana Live ਦੇ ਨਾਲ, ਦੀਪਕ ਕੁਮਾਰ ਨਾਲ ਯੁੰਬਰ ਰਿਪੋਰਟ। ਧੰਨਵਾਦ।